ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹੋਏ ਆਂਗੇ ਬਰਨਾਲੇ ਤੇ ਟਰੈਕਟਰ ਦੇ ਮੱਡਗਾਟਾਂ ਨੂੰ ਪੇਂਟ ਕਰਾਉਣ ਤੇ ਨਾਲੇ ਡੈਂਟਿੰਗ ਪੇਂਟਿੰਗ ਦਾ ਕੰਮ ਕਰਾਉਣਾਗਾ। ਤੇ ਇੱਧਰ ਆ ਖੜਾ ਆਪਣਾ ਟਰੈਕਟਰ, ਡੈਕ ਵਗੈਰਾ ਸਾਰਾ ਖੋਲਤਾ ਇਹਨਾਂ ਨੇ। ਤੇ ਹੁਣ ਬਸ ਪਹਿਲਾਂ ਟਰੈਕਟਰ ਨੂੰ ਧੋਣਗੇ ਤੇ ਧੋਣ ਤੋਂ ਬਾਅਦ ਫਿਰ ਮਰਗਾਟ ਖੋਲਣਗੇ ਤੇ ਸਾਰਾ ਕੰਮ ਧੰਦਾ ਕਰਨਗੇ। ਤੇ ਇਹ ਹਰਨੇਕ, ਨੇਕ ਆ ਮਤਲਬ ਮਿਸਤਰੀ ਦਾ ਨਾਮ ਹਨਾ, ਨੇਕ ਹੀ ਆ। ਹਾਂ, ਨੇਕ ਕਹਿੰਦੇ ਨੇ, ਹੈਂ? ਨੇਕ ਪੇਂਟਰ ਬਰਨਾਲਾ। ਤੇ ਆਹ ਬਾਈ ਰਬਿੰਗ ਕੱਢਦਾ ਗਾ ਟਰੈਕਟਰ ਦੀ।
ਇਹ ਨਵੀਂ ਮਸ਼ੀਨ ਆ।
ਹਾਂ, ਹੱਥਾਂ ਨਾਲ ਹੀ ਲੱਗੇ ਹੋਏ ਨੇ ਰਬਿੰਗ ਕੱਢਣ। ਆਪਾਂ ਵੀ ਕਹਿੰਦੇ ਵੀ ਸਸਤੇ ਸਾਰਦਾ ਇਹ ਬਾਈ।
ਇਹ ਵੀ ਟੈਲੈਂਟ ਆ ਕਿਸੇ ਕਿਸੇ ਚ।
ਹੋਰ ਹਾਂ ਤੇ
ਗੱਡੀ ਕਮਾਈ ਆ 50,000 ਦੀ।
ਹੈਂ?
ਟਰੈਕਟਰ ਕਮਾਈ 10 ਤੋਂ 15,000 ਦੀ।
ਹਾਂ।
ਚੱਕਰ ਤਾਂ ਹੈ।
ਇਹ ਚੱਕਰ ਆ।
ਆਹ ਕੱਢਣੇ ਸਾਰੇ ਟਰੈਕਟਰ, ਪਹਿਲਾਂ ਧੋਣਗੇ ਟਰੈਕਟਰ ਨੂੰ ਆਪਣੇ ਨੂੰ, ਤੇ ਆਹ ਦੋ ਧੋਣ ਤੋਂ ਬਾਅਦ ਆਪਣੀ ਵਾਰੀ ਆਊਗੀ। ਉਹ ਬੈਠਾ ਜਿਹੜਾ ਮੇਨ ਆ ਮਿਸਤਰੀ ਰੰਗ ਵਾਲਾ, ਉਹਨੇ ਕਰਨਾ ਰੰਗ, ਉਹ ਟਰੈਕਟਰ ਤੇ ਲੱਗਿਆ ਪਿਆ ਰੰਗ ਕਰਨ। ਉਹ ਖੜਾ ਆਪਣਾ ਟਰੈਕਟਰ। ਇਹ ਆ ਸਾਡੇ ਸਾਰੇ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਮਸ਼ਹੂਰ ਪੇਂਟਰ ਆ ਇਹ। ਆਹ ਟਰੈਕਟਰ ਪਿੰਡ ਰਾਜੀਏ ਨੂੰ ਬੇਨਤੀ ਹੈ ਬਈ ਜੇ ਪਛਾਣ ਸਕਦੇ ਨੇ ਪਛਾਣੋ ਕਿਹਦਾ ਗਾ। ਮਿਸਤਰੀ ਕਹਿੰਦਾ ਪਿੰਡ ਰਾਜੀਏ ਤੋਂ ਆਇਆ ਹੋਇਆ ਹੈਗਾ। ਤੇ ਆਹ ਆਪਣੇ ਮਿੱਤਰ ਦਾ ਟਰੈਕਟਰ ਹੈਗਾ, ਇਹਦੇ ਵਿੱਚ ਟਰਬੋ ਵਗੈਰਾ ਲੱਗੀ ਹੋਈ ਆ।
ਇੱਕ ਵਾਰ ਕੰਡੀਸ਼ਨ ਦਿਖਾ ਦੇ ਟਰੈਕਟਰ ਦੀ, ਹੁਣ ਇਸ ਵਾਰ ਫੇਰ ਦਿਖਾ ਦਾਂਗੇ।
ਹਾਂ। ਹੈਨਾ? ਹਾਂ, ਤੁਸੀਂ ਪਹਿਲਾਂ ਆਪਣੇ
ਦੱਸਿਓ ਸਾਰੇ ਜਾਣੇ ਕੀ ਕਿਵੇਂ ਗੱਲਬਾਤ।
ਆਪਣੇ ਮਰਗਾਟਾਂ ਦੀ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੇ ਵੀ ਕਿਸ ਤਰ੍ਹਾਂ ਦੀ ਹੈਗੀ। ਰੰਗ ਵਗੈਰਾ ਲਿਹਾ ਪਿਆ, ਜਿਵੇਂ ਗਲੇ ਪਏ ਨੇ ਥੱਲੋਂ, ਆਹਾ ਸਾਰਾ ਕੁਝ ਵਿੱਚੋਂ ਵੀ ਦੇਖ ਸਕਦੇ ਹੋ ਕਿਸ ਤਰ੍ਹਾਂ ਗਲੇ ਪਏ ਨੇ ਸਾਰੇ। ਇਹ ਸਾਰਾ ਮਿਸਤਰੀ 4 ਦਿਨ ਲੱਗਦੇ ਨੇ, ਕਹਿੰਦਾ 4 ਦਿਨ ਲੱਗਣਗੇ। ਤੇ ਟਰੈਕਟਰ ਮਿਲੂ ਆਪਣਾ ਹੁਣ ਵੀਰਵਾਰ ਨੂੰ, ਅੱਜ ਹੈਗਾ ਸੋਮਵਾਰ। ਤੇ ਆਹ ਸਾਰਾ ਲੈਂਕਾਂ ਵਗੈਰਾ ਕਹਿੰਦਾ ਵੀ ਨਵੀਆਂ ਬਣਾ ਦੂੰ।
ਬਸ।
ਕੋਈ ਰੇਟ ਵੀ ਨਹੀਂ ਜ਼ਿਆਦੇ, ਬਾਤੀ ਆ ਪੈਸੇ ਵੀ। ਮੋਟਰਸਾਈਕਲ ਕਿਹੜਾ ਆਪਣਾ?
ਚੱਲ ਹੱਥ ਜੋੜ ਤੂੰ ਹੀ।
ਲੈ ਆ ਯਾਰ, ਚਲਾ। ਲਓ ਜੀ, ਤੇ ਹੁਣ ਚੱਲਦੇ ਹਾਂ ਅਸੀਂ ਘਰ ਨੂੰ ਤੇ ਘਰੇ ਜਾ ਕੇ ਕਰਾਂਗੇ ਕੰਮ ਧੰਦਾ, ਕਿਉਂਕਿ ਉਰੇ ਸਾਡਾ ਹੁਣ ਕੋਈ ਕੰਮ ਹੈ ਨਹੀਂਗਾ। ਤੇ ਮਿਸਤਰੀ ਕਹਿੰਦਾ ਵੀ 2 ਦਿਨ ਬਾਅਦ ਆਇਓ। ਹਜੇ ਪਹਿਲਾਂ ਜਿਹੜੇ ਟਰੈਕਟਰ ਮੂਹਰੇ ਖੜੇ ਨੇ ਕਿ ਪਹਿਲਾਂ ਉਹਨਾਂ ਦੀ ਵਾਰੀ ਆ ਤੇ ਫੇਰ ਸਾਡੀ ਵਾਰੀ ਆਊਗੀ। ਚੱਲੀਏ, ਚੱਲ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ, ਪੇਂਟ ਕਰਾਉਣ ਤੋਂ ਬਾਅਦ ਦਿਖਾਵਾਂਗੇ ਕੰਡੀਸ਼ਨ ਦੁਬਾਰੇ ਮਰਗਾਟਾਂ ਦੀ, ਫੇਰ ਦੱਸਿਓ।
ਹੁਣ ਤੁਹਾਨੂੰ ਕੁਛ ਖਾ ਪੀ ਕੇ ਫੇਰ ਮਿਲਦੇ ਆ।
ਇਹ ਆ ਗਿਆ ਬੋਰਡ ਹਰਨੇਕ ਸਿੰਘ ਤੇ ਡੈਂਟਰ ਯਾਦਵਿੰਦਰ ਸਿੰਘ ਕਾਲਾ। ITI ਚੌਂਕ ਤੋਂ ਜਦੋਂ ਆਪਾਂ ਉਧਰ ਨੂੰ ਜਾਂਦੇ ਆ ਪੁਲ ਕੰਨੀ ਨੂੰ, ਉਧਰ ਦੁਕਾਨ ਹੈ ਇਹਨਾਂ ਦੀ।
ਚੱਲ। ਲਓ ਜੀ, ਤੇ ਪਹੁੰਚ ਗਏ ਆਪਾਂ ਆਪਣੇ ਸ਼ਹਿਰ ਧਨੌਲੇ। ਤੇ ਆਪਾਂ ਖੜੇ ਹਾਂ ਹੁਣ ਧਨੌਲੇ ਇਸ ਟਾਈਮ ਬੱਸ ਸਟੈਂਡ ਦੇ ਵਿੱਚ। ਤੇ ਉਰੋਂ ਚੜਾਂਗੇ ਆਪਾਂ ਬੱਸ ਪਿੰਡ ਵਾਲੀ। ਤੇ ਸਵਰਨ ਆਪਾਂ ਨੂੰ ਬੱਸ ਸਟੈਂਡ 'ਚ ਛੱਡਣ ਆਇਆਗਾ। ਸਾਡੇ ਪਿੰਡ ਕੰਨੀਓ ਕਾਫੀ ਬੱਸਾਂ ਆਈਆਂ, ਪਰ ਪਿੰਡ ਨੂੰ ਜਾਣ ਵਾਲੀ ਇੱਕ ਵੀ ਨਹੀਂ ਆਈ ਹਲੇ।
ਪਟਿਆਲੇ ਵਾਲੀਆਂ ਆ ਰਹੀਆਂ ਨੇਗੀਆਂ।
ਨਹੀਂ ਯਾਰ, ਆ ਵੀ ਬੁਢਲਾਡੇ ਤੋਂ ਹੀ ਆਏ ਸਾਡੇ ਉੱਧਰ।
ਅੱਛਾ।
ਆ ਢਿੱਲੋਂ।
ਠੀਕ ਹੈ।
ਹਾਂ।
ਨਹੀਂ, ਉਹ ਪਟਿਆਲੇ ਵਾਲੀਆਂ ਬਾਹਲੀਆਂ ਆ ਗਈਆਂ।
ਹਾਂ।
ਇੱਧਰ ਭੀਖੀ ਵਾਲੀ ਨਹੀਂ ਆਈ ਕੋਈ।
ਹਾਂ। ਤੇ ਉਰੇ ਖੜੇ ਆ, ਅਸੀਂ ਕਰ ਰਹੇ ਹਾਂ ਜੀ ਹੁਣ ਵੇਟ। ਦਿਖਾਉਣੇ ਆ ਤੁਹਾਨੂੰ ਸਾਡਾ ਸ਼ਹਿਰ ਧਨੌਲਾ। ਇਹ ਆ ਗਿਆ ਜੀ ਸ਼ਹਿਰ ਧਨੌਲਾ।
ਉਹ ਟੈਂਪੂ ਹੁਣ ਵੀ ਚੱਲਦੇ ਨੇ, ਦੇਖ ਲਾ ਨਾ ਯਾਰ।
ਕਿਹੜੇ? ਹਾਂ, ਉਹ ਦੇਖੋ। ਇੱਥੇ ਧਨੌਲੇ ਚ ਅਜੇ ਵੀ ਇਹ ਭੂੰਡ ਚੱਲਦੇ ਨੇ ਇੱਥੇ। ਇਹ ਜਾਂਦੇ ਨੇ ਭੱਠਲਾਂ ਵਗੈਰਾ ਪਿੰਡਾਂ 'ਚ ਨਾ। ਇੱਧਰ ਕੱਟੂ, ਹਾਂ। ਆ ਗਈ ਜੀ ਬੱਸ ਆਪਣੀ ਤੇ ਟੁੱਟੀ ਬੱਸ ਚੜਾਂ। ਚੰਗਾ ਸਵਰਨੇ।
ਠੀਕ ਆ ਬਾਈ ਜਾਨ।
ਓਕੇ।
ਓਕੇ ਜਾਨ।
ਮਿਲਦੇ ਆ ਪਰਸੋਂ ਨੂੰ, ਚੱਲਿਆਵਾਂਗੇ ਆਪਾਂ ਦੁਬਾਰੇ ਕਰਾਂ ਉਹਦੇ। ਕੋਈ ਚੜ੍ਹਦੇ ਆ ਇੱਥੇ, ਭੀੜ ਫੁੱਲ ਆ ਗਈ। ਲਓ ਜੀ, ਤੇ ਬਰਨਾਲੇ ਤੋਂ ਆਪਾਂ ਟਰੈਕਟਰ ਖੜਾ ਕੇ ਆ ਗਏ ਸੀਗੇ ਘਰੇ। ਤੇ ਅੱਜ ਆਪਾਂ ਘਰੋਂ ਕੁਛ ਲੱਭ ਰਹੇ ਸੀ ਤੇ ਆਪਾਂ ਨੂੰ ਇੱਕ ਚੀਜ਼ ਲੱਭੀ ਹੈਗੀ ਤੇ ਦਿਖਾਉਣਾ ਤੁਹਾਨੂੰ ਬਲੌਗ ਦੇ ਵਿੱਚ। ਉਹ ਹੈਗੀ ਆ ਮੇਰੇ ਮੰਮੀ ਡੈਡੀ ਦੇ ਵਿਆਹ ਦੀ ਐਲਬਮ। ਤੇ ਦਿਖਾਉਣਾ ਤੁਹਾਨੂੰ ਸਾਡੀਆਂ ਪੁਰਾਣੀਆਂ ਫੋਟੋਆਂ ਮੇਰੇ ਡੈਡੀ ਹੁਣੀਆਂ ਦੀਆਂ ਤੇ ਨਾਲੇ ਪਿੰਡ ਦੇ ਹੋਰ ਬੰਦਿਆਂ ਦੀਆਂ, ਆਪਣੇ ਚਾਚੇ ਤਾਇਆਂ ਦੀਆਂ ਜਾਂ ਜਿਹੜੀ ਪਿੰਡ ਦੇ ਹੁੰਦੇ ਨੇ ਆਪਣੇ ਜਾਂ ਰਿਸ਼ਤੇਦਾਰ ਸਾਰੇ। ਦੱਸਦੇ ਆ ਤੁਹਾਨੂੰ, ਦਿਖਾਉਣੇ ਨਾਲੇ ਐਲਬਮ ਦੇ ਵਿੱਚ ਉਹਨਾਂ ਦੀਆਂ ਪੁਰਾਣੀਆਂ ਫੋਟੋਆਂ। ਇਹ ਰਹੀ ਜੀ ਐਲਬਮ ਤੇ ਕਰੀਏ ਆਪਣਾ। ਇਹ ਆ ਗਈ ਮੇਰੇ ਡੈਡੀ ਦੇ ਵਿਆਹ ਦੀ ਫੋਟੋ। ਬਿੰਦਰ ਸਿੰਘ। ਇੱਧਰ ਮੰਮੀ ਆਪਣੀ। ਕੋਈ ਉਹ ਟਾਈਮਾਂ 'ਚ ਇਸ ਤਰ੍ਹਾਂ ਦੇ ਪੋਜ ਹੁੰਦੇ ਸੀਗੇ ਤੇ ਉਦੋਂ ਡੈਡੀ ਦੇ ਦਾੜ੍ਹੀ ਹੈ ਨਹੀਂ ਸੀਗੀ ਤੇ ਹੁਣ ਦਾੜ੍ਹੀ ਹੈਗੀ ਤੇ ਮੰਮੀ ਵੀ ਅੱਗੇ ਨਾਲੋਂ ਥੋੜ੍ਹੇ ਮੋਟੇ ਹੋ ਗਏ। ਦੇਖੋ, ਇਹ ਸਟੂਡੀਓ ਜੱਸੀ ਸਟੂਡੀਓ ਨੇ ਖਿੱਚੀਆਂ ਹੋਈਆਂ ਨੇਗੀਆਂ ਤੇ ਮੇਰੇ ਡੈਡੀ ਹੁਣੀਆਂ ਦੇ ਵਿਆਹ ਵੇਲੇ ਵੀ ਉਹੀ ਸੀਗਾ ਤੇ ਜਦੋਂ ਮੇਰੀ ਭੈਣ ਦਾ ਵਿਆਹ ਸੀਗਾ ਉਦੋਂ ਵੀ ਉਹੀ ਸਟੂਡੀਓ ਸਾਡੇ। ਉਹ ਬਹੁਤ ਪੁਰਾਣਾ ਸਟੂਡੀਓ ਸਾਡੇ ਪਿੰਡ ਦੇ ਵਿੱਚ। ਦੇਖੋ ਕਿਸ ਤਰ੍ਹਾਂ ਸਕੈਚ ਨਾਲ ਹੀ ਐਡੀਟਿੰਗ ਕੀਤੀ ਹੋਈ ਹੈਗੀ। ਵਾਹਿਗੁਰੂ, ਧੰਨ ਗੁਰੂ ਨਾਨਕ। ਦੇਖੋ।
ਤੇ ਆ ਗਏ ਆਪਣੇ ਪਿੰਡ ਦੇ, ਮੈਨੂੰ ਤਾਂ ਵੈਸੇ ਪਤਾ ਵੀ ਨਹੀਂ ਵੀ ਕੌਣ ਕੌਣ ਨੇ ਇਹ। ਆਹ ਮੇਰਾ ਬਾਪੂ ਆ, ਮੇਰਾ ਦਾਦਾ, ਇਹਨਾਂ ਤਾਂ ਮੈਨੂੰ ਪਤਾ ਇਹਨਾਂ ਬਾਰੇ, ਬਾਕੀਆਂ ਬਾਰੇ ਨਹੀਂ ਆਪਾਂ ਜਾਣਦੇ। ਤੇ ਦੇਖੋ ਸਾਡਾ। ਤੇ ਇਸ ਤੋਂ ਬਾਅਦ ਚੱਲ ਪਈ ਨਹਾਈ ਧੋਈ। ਆਹ ਮੇਰਾ ਭਾਨਾ ਬਾਬਾ ਆ ਗਿਆ ਤੇ ਆਹ ਮੇਰੀ ਭੂਆ ਤੇ ਆਹ ਮਾਸੀ ਮੇਰੀ। ਨਹਾਈ ਧੋਈ ਹੁੰਦੀ ਅੱਗੇ। ਤੇ ਸਰਬਾਲਾ ਸੀ। ਉਸ ਤੋਂ ਬਾਅਦ ਆ ਗਈ ਮੇਰੀ ਦਾਦੀ। ਫਿਰ ਆ ਗਈ ਸਿਹਰਾਬੰਦੀ, ਡਾਇਰੈਕਟ ਲਿਖਿਆ ਹੋਇਆ। ਤੋਂ ਬਾਅਦ ਸਿਹਰਾ ਬੰਨ੍ਹਿਆ, ਫਿਰ ਰੱਖੜੀ ਬੰਨ੍ਹਦੇ ਹੁੰਦੇ ਨੇ ਅੱਗੇ, ਜਿਵੇਂ ਵੀ ਹੁੰਦਾ। ਇਹ ਆ ਗਏ ਸਾਡੇ ਗੁਰਦੁਆਰਾ ਸਾਹਿਬ। ਤੇ ਜਿਸ ਟਾਈਮ ਵਿਆਹ ਸੀ ਮੇਰੇ ਡੈਡੀ ਦਾ, ਉਦੋਂ ਗੁਰਦੁਆਰਾ ਹਜੇ ਇਮਾਰਤ ਬਣੀ ਨਹੀਂ ਸੀਗੀ ਇਸ ਤਰ੍ਹਾਂ ਦੀ ਜਿਵੇਂ ਹੁਣ, ਉਦੋਂ ਬਣ ਰਹੀ ਸੀ ਮਤਲਬ। ਤੇ ਫਿਰ ਉਸ ਤੋਂ ਬਾਅਦ ਆਪਣੇ ਤਾਇਆ ਜੀ ਦੀ ਗੱਡੀ, ਉਹਨਾਂ ਕੋਲ ਉਦੋਂ ਮਰੂਤੀ ਸੀਗੀ, ਉਹਦੇ 'ਚ ਬਰਾਤ ਗਈ ਸੀਗੀ।
ਆ ਉਰੇ ਪਹੁੰਚ ਗਈ ਬਰਾਤ। ਇਹ ਆ ਗਿਆ ਮੇਰੇ ਨਾਨਕਿਆਂ ਦਾ ਪਿੰਡ ਬਾਲੇਵਾਲ, ਬਾਲੇਵਾਲ। ਆ ਮੇਰਾ ਚਾਚਾ ਜੀ, ਸਤਿਗੁਰ ਚਾਚਾ ਜੀ, ਤੇ ਬਾਕੀ ਮੇਰੇ ਪਛਾਣ 'ਚ ਨਹੀਂ ਆ ਰਹੇ। ਤੇ ਆ ਮੇ ਵੀ ਰਣਜੀਤ ਚਾਚਾ ਜੀ ਆ ਗਏ। ਇਹ ਇੱਧਰੋਂ ਬਰਾਤੀ ਸੱਜਣ ਸੀਗੇ। ਤੇ ਆ ਆ ਗਿਆ ਮਹਿੰਦਰ ਮਾਮਾ ਸਾਡਾ। ਤੇ ਆ ਸ਼ਾਇਦ ਨਹੀਂ, ਇਹ ਨਹੀਂ ਪਛਾਣ ਚ ਆ ਰਹੇ। ਤੇ ਅੱਗੇ ਲੇਡੀਜ਼ ਨਾਕਾ, ਪੁਲਿਸ ਸਟਾਪ, ਐਂਟਰੀ ਫੀਸ 5100 ਰੁਪਇਆ। ਤੇ ਇਹ ਮੇਰੀਆਂ ਮਾਸੀਆਂ ਆ ਗਈਆਂ, ਰਾਣੋ ਮਾਸੀ ਤੇ ਬਲਵਿੰਦਰ ਮਾਸੀ ਆ ਗਈ, ਕਰਮਜੀਤ ਮਾਸੀ ਤੇ ਹੋਰ ਆ ਗਏ ਉੱਥੋਂ ਬਾਲੇਵਾਲ ਤੋਂ। ਇੱਧਰ ਆ ਤਰਸੇਮ ਸਿੰਘ ਤੇ ਮੇਰਾ ਵੱਡਾ ਭਾਈ। ਤੇ ਇਹ ਜੱਸੀ ਸਿੰਘ ਨੰਬਰਦਾਰਾਂ ਦੇ ਚੋਂ, ਤੇ ਆ ਅਜੈਬ ਸਿੰਘ ਮੈਂਬਰ। ਰਣਜੀਤ ਚਾਚਾ ਦੁਬਾਰੇ, ਸਤਿਗੁਰ ਚਾਚਾ, ਅਜੈਬ ਸਿੰਘ ਜੀ। ਆਹ ਮੇ ਬੀ ਪੱਕਾ ਤਾਂ ਨਹੀਂ ਕਹਿ ਸਕਦੇ, ਬਟ ਮੈਨੂੰ ਚੰਦ ਸਰਪੰਚ ਲੱਗ ਰਹੇ ਨੇ ਸਾਡੇ ਪਿੰਡ ਦੇ, ਉਸ ਟਾਈਮ ਸਰਪੰਚ ਸੀ ਇਹ। ਆਹ ਆਪਣਾ ਮੇਰਾ ਫੇਰ ਬਾਪੂ ਆ ਗਿਆ। ਤੇ ਆਹ ਗੈਂਗ ਆ ਗਈ ਛੋਟੀ, ਤਰਸੇਮ ਸੀ ਆ ਤਾਂ। ਬਾਕੀ ਇਹਨਾਂ ਦੇ ਵਿੱਚ ਇੱਕ ਜੱਗਾ ਗਾ ਨੌਰੇ ਕਾ ਆਪਣਾ, ਉਹ ਵੀ ਚਾਚਾ ਲੱਗਦਾ। ਤੇ ਆ ਸਰਵਾਲਾ, ਤੇ ਅੱਗੇ ਆਪਾਂ ਜਾਣਦੇ ਨਹੀਂ ਵੀ। ਇਹ ਹੋਰ ਆ ਮੇਰੇ ਨਾਨਕਿਆਂ ਦੇ ਪਾਠੀ ਆ ਗਏ ਉੱਧਰੋਂ, ਆਨੰਦ ਕਾਰਜਾਂ ਦੀ ਰਸਮ ਚੱਲ ਪਈ ਸੀ ਇੱਥੇ। ਆ ਮੇਰਾ ਨਾਨਾ ਤੇ ਆ ਮੇਰਾ ਦਾਦਾ। ਆ ਸਲੀਪਿੰਗ ਮੋਡ ਲੱਗਿਆ ਪਿਆ।
ਆ ਗਏ ਆਪਣੇ ਕਾਕਾ ਤਾਇਆ ਜੀ ਮੈਨੂੰ ਲੱਗਦਾ, ਕਿਉਂਕਿ ਐਡਾ ਕੱਦ ਉਹਨਾਂ ਦਾ ਹੀ ਆ, ਹੋਰ ਕਿਸੇ ਦਾ ਐਡਾ ਕੱਦ ਹੈ ਨਹੀਂ ਆਪਣੇ। ਕੱਦ ਤੋਂ ਹੀ ਪਤਾ ਲੱਗਦਾ ਉਹਨਾਂ ਦਾ। ਤੇ ਇੱਕ ਇੱਧਰ ਕੌਣ ਇਹ ਜ਼ਿਆਦਾ ਪਛਾਣ ਚ ਨਹੀਂ ਆ ਰਹੀ ਕੋਈ। ਤੇ ਆ ਮੇਰਾ ਮਾਮਾ ਆ ਗਿਆ। ਨਹੀਂ, ਮਾਮਾ ਨਹੀਂ, ਮਾਸੜ ਜੀ ਉੱਥੇ ਵਾਲੇ, ਮੌੜਾਂ ਵਾਲੇ ਮਾਸੜ ਜੀ ਤੇ ਆ ਮਾਸੀ ਜੀ। ਇਹਨਾਂ ਦਾ ਇੱਕ ਦਿਨ ਪਹਿਲਾਂ ਵਿਆਹ ਸੀ ਮੇਰੇ ਮੰਮੀ ਡੈਡੀ ਤੋਂ। ਆ ਮਾਸੜ ਜੀ, ਆ ਮਾਸੀ ਜੀ। ਆ ਫੇਰ ਆ ਗਈ ਛੋਟੀ ਗੈਂਗ। ਮੇਰਾ ਨਾਨਾ ਤੇ ਆ ਗਏ ਮੇਰੇ ਮਾਮਾ ਜੀ। ਉਸ ਟਾਈਮ ਇਦਾਂ ਦੇ ਦਿਖਦੇ ਸੀਗੇ। ਆ ਮੇਰੀ ਨਾਨੀ, ਬੀਬੀ ਮੇਰੀ। ਉਸ ਤੋਂ ਬਾਅਦ ਚੱਲ ਪਿਆ ਨੱਚਣ ਟੱਪਣ ਦਾ, ਜਦੋਂ ਬਰਾਤ ਤੁਰਦੀ ਆ ਮੇ ਬੀ। ਫਿਰ ਇਸ ਤਰ੍ਹਾਂ ਮੇਰਾ ਚਾਚਾ ਆ ਗਿਆ ਆਪਣਾ। ਆ ਮੇਰੇ ਮਾਸੜ ਜੀ ਮੋੜੋਂ ਲਿਆ, ਚਾਚਾ ਰਣਜੀਤ ਚਾਚਾ ਜੀ, ਉਹ ਮਗਰ ਕਾਕਾ ਤਾਇਆ ਜੀ ਖੜੇ ਨੇ। ਤੇ ਆ ਜੈ ਮੈਂਬਰ ਆ ਜੱਸੀ ਨੰਬਰਦਾਰਾਂ ਦਾ, ਤੇ ਇਹ ਆਪਾਂ ਨੂੰ ਪਤਾ ਨਹੀਂ। ਤੇ ਇਹ ਦਰਵਾਜ਼ਾ ਹਲੇ ਵੀ ਆ ਮੇਰੇ ਨਾਨਕੀ ਉੱਥੇ, ਜਿਹੜਾ ਪਿੱਛੇ ਦਰਵਾਜ਼ਾ ਦਿਸ ਰਿਹਾ ਫੋਟੋ 'ਚ, ਉੱਥੇ ਘਰ ਆ ਦਰਵਾਜ਼ੇ ਕੋਲੇ। ਉਸ ਟਾਈਮ ਆ ਦੇਖੋ ਕਿਸ ਤਰ੍ਹਾਂ ਵੀ ਗਲਾਸਾਂ 'ਚ ਇੱਕ ਦੂਸਰੇ ਨੂੰ ਸ਼ਰਾਬ ਪਿਆਉਂਦੇ ਹੁੰਦੇ ਸੀ। ਦੇਖੋ। ਡੋਲੀ ਤੁਰ ਪਈ ਉਸ ਤੋਂ ਬਾਅਦ।
PB 19 7100। ਤੇ ਆਹ ਨਹਿਰ ਆਪਣੇ ਹਰੀਗੜ੍ਹ ਵਾਲੀ ਹੈਗੀ। ਉਸ ਤੋਂ ਬਾਅਦ ਆ ਕੇ ਇਹਨਾਂ ਨੇ ਇੱਥੇ ਫੋਟੋ ਸ਼ੂਟ ਕੀਤਾ ਹੋਊ। ਉਸ ਤੋਂ ਬਾਅਦ ਆ ਘਰੇ ਆ ਕੇ ਜਿਹੜਾ ਬਾਹਰ ਰਕਾਈ ਹੁੰਦੀ ਉਹ ਚੱਲ ਪਈ ਸੀ ਰਸਮ। Welcome ਲਿਖਿਆ ਸੀ BS Balwinder Singh, KK Kulwinder Kaur. ਆਹ ਆਪਣੀ ਦਾਦੀ। ਤੇ ਇਹ ਰਣਜੀਤ ਚਾਚਾ ਸੀ ਜਿਹੜਾ, ਉਹਨਾਂ ਦੀ ਮੰਮੀ ਲੱਗ ਰਹੀ ਹੈ ਮੈਨੂੰ। ਕਿ ਪੱਕਾ ਮੇਰੇ ਪਛਾਣ 'ਚ ਵੀ ਨਹੀਂ ਆਉਂਦੇ, ਕਿਉਂਕਿ ਬਹੁਤ ਫਰਕ ਪੈ ਗਿਆ ਫੋਟੋ ਨਾਲੋਂ ਹੁਣ ਵਾਲੇ ਬੰਦਿਆਂ ਦਾ। ਤੇ ਆਹ ਆਪਣੀ ਭੂਆ ਆਖਲੀ ਵਾਲੀ। ਤੇ ਆਹ ਸਤਿਗੁਰ ਚਾਚਾ, ਇਹੋ ਜਿਹੇ ਵੇਲੇ ਨੂੰ ਤਾਂ ਇਹਨਾਂ ਨੇ ਲਾਹਤੀਆਂ ਸੀ ਪੱਗਾਂ ਆਪਦੀਆਂ, ਪਰਨਿਆਂ 'ਚ ਆ ਗਏ ਸੀ, ਕਿਉਂਕਿ ਫੋਟੋ ਮਗਰ ਦੇਖ ਹੀ ਲਿਆ ਕਿਸ ਤਰ੍ਹਾਂ ਇੱਕ ਦੂਸਰੇ ਨੂੰ ਗਲਾਸਾਂ 'ਚ ਸ਼ਰਾਬ ਪਾ ਪਾ ਦਿੰਦੇ ਸੀ। ਘਰੇ ਆ ਕੇ ਊਂ ਵੈਸੇ ਫੋਟੋਆਂ ਖਿੱਚੀਆਂ ਹੋਈਆਂ ਨੇ ਇਹ। ਤੇ ਆਹ ਮੇਰਾ ਮੇਲਾ ਤਾਇਆ ਆ ਗਿਆ। ਤੇ ਇਹਨਾਂ ਦੇ ਇੱਕ ਹੱਥ ਹੈ ਨਹੀਂ ਸੀਗਾ ਤੇ ਇੱਕ ਹੱਥ ਦੀਆਂ ਸਿਰਫ ਦੋ ਉਂਗਲਾਂ ਸੀ। 10ਾਂ ਦੇ ਵਿੱਚ ਉਹਨਾਂ ਦੇ ਸਿਰਫ ਦੋ ਉਂਗਲਾਂ ਸੀ, ਇੱਕ ਚੀਚੀ ਤੇ ਇੱਕ ਅੰਗੂਠਾ, ਬਾਕੀ ਸਾਰਾ ਟੋਕੇ ਵਾਲੀ ਮਸ਼ੀਨ 'ਚ ਆ ਗਿਆ ਸੀ ਇਹਨਾਂ ਦਾ। ਮੈਨੂੰ ਟਰੈਕਟਰ ਦਾ ਸ਼ੌਂਕ ਮੇਰੇ ਤਾਏ ਨੇ ਪਾਇਆ ਹੋਇਆ ਹੈਗਾ, ਕਿਉਂਕਿ ਜਦੋਂ ਵੀ ਇਹਨੂੰ ਪੈਨਸ਼ਨ ਮਿਲਦੀ ਇਹਨਾਂ ਨੂੰ, ਤੇ ਇਹ ਸਾਨੂੰ ਧਨੌਲੇ ਲੈ ਕੇ ਜਾਂਦੇ ਤੇ ਟਰੈਕਟਰ ਟਰਾਲੀ ਖੇਡਣ ਵਾਲੀ ਦਵਾ ਕੇ ਲਿਆਉਂਦੇ। ਤੇ ਆਹ ਗਿਆ ਆਪਣਾ ਸਾਧੂ ਤਾਇਆ, ਆਪਣੇ ਸਾਹਮਣੇ ਘਰ ਵਾਲਿਆਂ ਦਾ। ਤੇ ਆਹ ਪੰਮੀ, ਪਰਮਜੀਤ ਸਿੰਘ ਪੰਮੀ, ਇਹਨਾਂ ਦੀ ਖੇਤ ਆ ਕੋਠੀ। ਤੇ ਆਹ ਸਾਜਨਪ੍ਰੀਤ ਸਿੰਘ। ਆਹ ਪੇਜ ਪਿੱਛੋਂ ਨਿਕਲ ਕੇ ਇੱਧਰ ਆ ਗਿਆ। ਦੇਖੋ ਕਿਸ ਤਰ੍ਹਾਂ ਨੱਚ ਰਹੇ ਨੇ ਉਸ ਟਾਈਮ, ਵਧੀਆ ਨੱਚਦੇ ਹੁੰਦੇ ਸੀ, ਖੁਸ਼ੀ ਮਨਾਉਂਦਾ ਸੀ ਹਰੇਕ। ਨੱਚਣ ਦੇ ਤਰੀਕੇ ਤੋਂ ਪਤਾ ਲੱਗ ਰਿਹਾ ਹੈਗਾ। ਤੇ ਅੱਜ ਕੱਲ੍ਹ ਤਾਂ ਇਸ ਤਰ੍ਹਾਂ ਕੋਈ ਨੱਚਦਾ ਹੀ ਨਹੀਂ ਇੰਨਾ। ਲਓ ਜੀ, ਦੀ ਐਂਡ। ਇਹ ਵਲੌਗ ਦੀ ਕਰਦੇ ਆਪਾਂ ਇੱਥੇ ਹੀ ਸਮਾਪਤੀ ਤੇ ਮਿਲਦੇ ਆਪਾਂ ਅਗਲੇ ਆਪਣੇ ਨਵੇਂ ਵਲੌਗ ਦੇ ਵਿੱਚ ਕੱਲ੍ਹ ਨੂੰ ਜੀ। ਤੇ ਆਪਣਾ ਵਲੌਗ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਤੇ ਲਾਈਕ ਕਰੋ। ਧੰਨਵਾਦ ਜੀ ਸਾਰਿਆਂ ਦਾ ਵਲੌਗ ਦੇਖਣ ਲਈ।